ਅੱਜ ਪਿਛਲੇ 3 ਦਿਨ ਤੋਂ ਸਫਾਈ ਮੁਹਿੰਮ ਸ਼ੁਰੂ ਕਰੀ ਹੈ, ਕਿਉਂਕਿ ਮੈਂ ਹਰ ਗਰਮੀ ਤੇ ਹਰ ਸਰਦੀ ਦੇ ਮੌਸਮ ਤੋਂ ਪਹਿਲਾਂ ਜਿਹੜੀ ਹੈ ਹਲਕੇ ਦੀ ਸਿਹਤ ਦੇ ਮੱਦੇਨਜ਼ਰ ਰੱਖਦੇ, ਲੋਕਾਂ ਦੀ ਸਿਹਤ ਦੇ ਮੱਦੇਨਜ਼ਰ ਰੱਖਦੇ ਇਹ ਸਫਾਈ ਮੁਹਿੰਮ ਸ਼ੁਰੂ ਕਰਾਉਂਦੇ ਹਾਂ। ਅੱਜ ਪ੍ਰਤਾਪ ਚੌਂਕ ਤੋਂ ਇਹ ਸ਼ੁਰੂ ਕਰੀ ਹੈ ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਵੀ ਅੱਜ ਪ੍ਰੋਪਰ ਢੰਗ ਨਾਲ ਸਾਰੀ ਸਫਾਈ ਕਰਾਉਣੀ ਹੈ, ਤੁਸੀਂ ਅੱਗੋਂ ਤੋਂ ਇਹਨੂੰ ਮੇਨਟੇਨ ਰੱਖਣਾ। ਤੇ ਜਿਹੜੇ ਸਫਾਈ ਸੇਵਕ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਜਿਹੜੀਆਂ ਜਿਹੜੀਆਂ ਤੁਹਾਨੂੰ ਅੱਜ ਗਲਤੀਆਂ ਤੁਹਾਡੀਆਂ ਦੱਸੀਆਂ ਨੇ, ਉਹ ਦੁਬਾਰਾ ਰਿਪੀਟ ਨਹੀਂ ਕਰਨੀਆਂ, ਤਾਂ ਤੁਹਾਡਾ ਮਾਨ ਸਨਮਾਨ ਵੀ ਕਰਾਂਗੇ। ਤੇ ਹਲਕੇ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦਾ ਪੂਰਾ ਮਾਨ ਸਨਮਾਨ ਕਰਨਾ, ਤਾਂ ਕਿ ਇਹ ਆਪਣੇ ਪਰਿਵਾਰ ਵਾਂਗੂ ਕੰਮ ਕਰਨ।
ਕਿੱਦਾਂ ਲੱਗ ਰਿਹਾ ਆਪ ਸੇਵਾ ਕਰ ਰਹੇ ਹੋ?
ਸੇਵਾ ਕਰਦੇ ਦਾ ਮਜ਼ਾ ਹੀ ਬਹੁਤ ਆ, ਕਿਉਂਕਿ ਮੈਂ ਸੇਵਾ ਇਸ ਲਈ ਕਰਦਾ, ਸੇਵਾ ਕਰਤ ਹੋਤ ਨਹਿ ਕਾਮੀ, ਇਸ ਕੋ ਹੋਤ ਪ੍ਰਾਪਤ ਸੁਆਮੀ। ਮੈਂ ਤਾਂ ਸੁਆਮੀ ਦੀ ਤਲਾਸ਼ ਦੇ ਵਿੱਚ ਤੁਰਿਆ ਫਿਰਦਾ, ਕਿਤੇ ਨਾ ਕਿਤੇ ਕਿਸੇ ਰੂਪ 'ਚ ਮਿਲ ਜਾਣਾ। ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਆ ਵੀ ਨਾ ਜਾਣੇ ਕਿਸ ਵੇਸ ਮੇਂ ਨਰਾਇਣ ਮਿਲ ਜਾਏ, ਸ਼ਾਇਦ ਕਿਤੇ ਨਰਾਇਣ ਹੀ ਮਿਲ ਜੇ ਤਾਂ ਮਹਾਰਾਜ ਸਾਡਾ ਜੀਵਨ ਸਫਲ ਹੋ ਜਾਏ।
ਦੁਕਾਨਦਾਰਾਂ ਨੂੰ ਚਾਹੀਦਾ ਜਿਹੜੇ ਸਵੇਰੇ 10 ਵਜੇ ਦੁਕਾਨਾਂ ਖੋਲ੍ਹਦੇ ਆ, ਬਾਹਰ ਗੰਦ ਕੂੜਾ ਬਾਹਰ ਇਕੱਠਾ ਕਰਕੇ ਸੁੱਟ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੁਕਾਨਦਾਰਾਂ ਨੂੰ ਮੈਂ ਕਹਿੰਦਾ ਵੀ ਡਸਟਬਿਨ ਲਾਓ, ਡਸਟਬਿਨ ਦੇ ਵਿੱਚ ਕੂੜਾ ਸਿੱਟੋ। ਜਦੋਂ ਸਾਡੇ ਸਫਾਈ ਸੇਵਕ ਆਉਣ, ਉਹਨਾਂ ਨੂੰ ਬੇਨਤੀ ਕਰੋ, ਚੱਕ ਕੇ ਆਪਣੀ ਗੱਡੀ 'ਚ ਲੈ ਜਾਣਗੇ, ਤਾਂ ਕਿ ਜਿਹੜਾ ਗੰਦਗੀ ਨਾ ਫੈਲੇ। ਅਗਰ ਜੇ ਗੰਦਗੀ ਫੈਲੂਗੀ ਤਾਂ ਬਿਮਾਰੀਆਂ ਫੈਲਣਗੀਆਂ, ਬਿਮਾਰੀਆਂ ਫੈਲਣਗੀਆਂ, ਸਿਹਤ ਖਰਾਬ ਹੋਊ, ਤੁਹਾਡਾ ਖੂਨ ਪਸੀਨੇ ਦੇ ਨਾਲ ਕਮਾਇਆ ਹੋਇਆ ਧਨ ਵੀ ਖਰਾਬ ਹੋਊਗਾ।
ਉਹ ਸਾਡਾ ਐਮਐਲਏ ਕਿਸੇ ਨੇ ਨਹੀਂ ਬਣ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੋ ਜਿਹੇ ਐਮਐਲਏ ਬਹੁਤ ਘੱਟ ਦੁਨੀਆ 'ਤੇ ਆਉਂਦੇ ਆ, ਜਿਹੜੇ ਆਪ ਹੱਥੀਂ ਸਾਰਾ ਕੰਮ ਕਰ ਦਿੰਦੇ ਆ ਔਰ ਬਲਚਾ ਵੀ ਚੱਕ ਲੈਂਦੇ ਆ, ਝਾੜੂ ਵੀ ਫੜ ਲੈਂਦੇ ਆ। ਸੋ ਇਹ ਜਿਹੜੀ ਮੁਹਿੰਮ ਹੈ, ਬਹੁਤ ਜ਼ਰੂਰੀ ਆ ਸਾਡੀ ਸਿਹਤ ਲਈ ਔਰ ਬੂਟੇ ਉਸ ਤੋਂ ਵੀ ਜ਼ਰੂਰੀ ਨੇ ਸਾਡੀ ਜ਼ਿੰਦਗੀ ਬਚਾਉਣ ਲਈ। ਬੂਟੇ ਲਾਓ, ਸਫਾਈ ਰੱਖੋ। ਇਹ ਸਾਰਿਆਂ ਨੂੰ ਮੇਰੀ ਅਪੀਲ ਆ, ਹੱਥ ਜੋੜ ਕੇ ਅਪੀਲ ਆ। 44 ਤੇ 45 ਵਾਰਡ ਨੰਬਰ ਦੀ ਸਫਾਈ ਅਭਿਆਨ ਕਈ ਦਿਨ ਤੋਂ ਸ਼ੁਰੂ ਹੋਇਆ ਆ। ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਦੇ ਮੁਹਿੰਮ ਦੇ ਵਿੱਚ ਆਪ ਵੀ ਸ਼ਾਮਲ ਹੋਵੋ ਔਰ ਸਾਡਾ ਸਾਥ ਦਿਓ। ਜਿਹੜੇ ਬਾਹਰ ਇਨਕਰੋਚਮੈਂਟਾਂ ਨੇ, ਉਹਨਾਂ ਨੂੰ ਖਤਮ ਕਰਕੇ ਜਿਹੜਾ ਸਫਾਈ ਆ, ਉਹ ਸਫਾਈ ਕਰਾਓ।
ਕਹਿੰਦੇ ਨੇ ਐਮਐਲਏ ਖੁਦ ਲੱਗੇ ਆ, ਝਾੜੂ ਫੜਿਆ ਹੱਥ ਵਿੱਚ, ਚੈਂਬਰ ਸਾਫ਼ ਕਰ ਰਹੇ ਆ, ਦੇਖੇ ਕਿ ਨਹੀਂ ਇੱਦਾਂ ਦੇ ਐਮਐਲਏ ਕੰਮ ਕਰਦੇ?
ਇਹ ਇਦਾਂ ਦਾ ਐਮਐਲਏ ਕੋਈ ਮੈਂ ਨਹੀਂ ਦੇਖਿਆ। ਔਰ ਵੱਡੀ ਗੱਲ ਹੈ ਕਿ ਇੱਕ ਐਮਐਲਏ ਇੱਕ ਤਾਂ ਕੰਮ ਦਾ ਜਿਹੜਾ ਕਰਨਾ ਕਰਨਾ ਆ, ਔਰ ਕੋਲੋਂ ਪੈਸੇ ਵੀ ਵੰਡ ਜਾਂਦੇ ਆ ਉੱਥੇ ਹਜ਼ਾਰਾਂ ਰੁਪਈਏ। ਜਦੋਂ ਕੋਈ ਬੰਦਾ ਲੋੜਵੰਦ ਆਉਂਦਾ, ਉਹਨਾਂ ਨੂੰ ਪੈਸੇ ਵੀ ਕੋਲੋਂ ਦੇ ਦਿੰਦੇ ਆ।
ਐਮਐਲਏ ਸਾਹਿਬ ਵਧੀਆ ਕੰਮ ਕਰ ਰਹੇ ਨੇ।
ਮੈਂ ਕਿਹਾ ਬੱਲੇ ਬੱਲੇ ਅੱਜ ਇਹੋ ਜਿਹਾ ਐਮਐਲਏ ਨਹੀਂ ਮਿਲਣਾ ਕਿਤੇ ਵੀ।
ਵੀ ਅੱਜ ਜਿਹੜਾ ਸਫਾਈ ਅਭਿਆਨ ਸਾਡੇ ਵਾਰਡ 45 ਨੰਬਰ 'ਚ ਚੱਲਿਆ ਤੇ ਮੈਨੂੰ ਲੱਗਦਾ ਵੀ ਅੱਜ ਜਿਵੇਂ ਇਹ ਮੁਹਿੰਮ ਚੱਲਦੀ ਆ, ਲਗਾਤਾਰ ਇਸੇ ਤਰ੍ਹਾਂ ਸਫਾਈ ਹੋਵੇ ਤੇ ਮੈਨੂੰ ਲੱਗਦਾ ਸਾਡਾ ਜਿਹੜਾ ਵਾਰਡ ਆ, ਸਾਰੇ ਵਾਰਡਾਂ 'ਚੋਂ ਵਧੀਆ ਰਹੂ। ਸੋ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਅੱਜ ਉਚੇਚੇ ਤੌਰ 'ਤੇ ਸਾਡੇ ਵਾਰਡ 'ਚ ਆ ਕੇ ਸਫਾਈ ਮੁਹਿੰਮ ਨੂੰ ਬੜੀ ਸਫਲਤਾ ਨਾਲ ਨੇਪਰੇ ਚਾੜ੍ਹਿਆ। ਬਹੁਤ ਬਹੁਤ ਧੰਨਵਾਦ ਸਾਡੇ ਜਿਹੜੇ ਸਫਾਈ ਸੇਵਕ ਨੇ, ਮੇਰੀਆਂ ਸਤਿਕਾਰਯੋਗ ਭੈਣਾਂ ਤੇ ਵੀਰ ਜਿਹੜੇ ਸਾਡੇ ਸਫਾਈ ਸੇਵਕ ਨੇ, ਤੇ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਬਹੁਤ ਵੱਡੇ ਪੱਧਰ 'ਤੇ ਸਫਾਈ ਮੁਹਿੰਮ 'ਚ ਹਿੱਸਾ ਲਿਆ। ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਆਪਾਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ, ਜਿੱਥੇ ਕਿਤੇ ਲੱਗਦਾ ਕੋਈ ਗੰਦ ਪੈ ਰਿਹਾ, ਉਸ ਗੰਦ ਨੂੰ ਰੋਕੀਏ, ਜਿੱਥੇ ਕਿਤੇ ਕੂੜਾ ਹੈਗਾ ਆਪਾਂ ਡਸਟਬਿਨ 'ਚ ਪਾਈਏ। ਸੋ ਅੱਜ ਕਾਰਪੋਰੇਸ਼ਨ ਦੇ ਸਾਰੇ ਮੁਲਾਜ਼ਮਾਂ ਦਾ, ਸਾਡੇ ਅਸਿਸਟੈਂਟ ਕਮਿਸ਼ਨਰ ਅੰਕੁਰ ਮਹਿੰਦਰੂ ਜੀ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਅੱਜ ਉਚੇਚੇ ਤੌਰ ਤੇ ਸਾਡੇ ਕੋਲ ਇੱਥੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।
ਸਫਾਈਆਂ ਹੋ ਰਹੀਆਂ, ਕਿੱਦਾਂ ਕਰ ਰਹੇ ਦੇਖੋ?
ਬਹੁਤ ਵਧੀਆ, ਆਪ ਮੈਨੂੰ ਲੱਗਦਾ ਵੀ ਆਪ ਲੱਗੇ ਹੋਏ ਨੇ, ਕੱਪੜੇ ਦੀ ਕੋਈ ਪਰਵਾਹ ਨਹੀਂ ਹੈਗੀ ਵੀ ਆਪ ਬੜਾ ਵਧੀਆ ਸਫਾਈ ਵਾਲੇ ਪਾਸੇ ਨੂੰ ਤੁਰੇ ਹੋਏ ਨੇ। ਜੇ ਇੱਦਾਂ ਹੀ ਆਪਣਾ ਸਾਡਾ ਸਫਾਈ ਚੱਲਦੀ ਰਹੇ, ਸਾਡਾ ਇਲਾਕਾ ਐਨ ਸਵਰਗ ਬਣ।